ਚਾਰ ਅਜਿਹੇ ਪੌਦੇ ਜਿਹੜੇ ਸਾਡੇ ਸਰੀਰ ਵਾਸਤੇ ਬਹੁਤ ਹੀ ਬੈਨੀਫਿਟ ਰੱਖਦੇ ਆ ਫਾਇਦੇ ਰੱਖਦੇ ਆ ਮੈਡੀਸਨਲ ਵੈਲਿਊ ਰੱਖਦੇ ਆ ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube ਚੈਨਲ ਆ ਡਾਕਟਰ ਹਰਮਨ ਜੀਰਾ ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਵੀਡੀਓਜ਼ ਤੁਹਾਨੂੰ ਸਿਹਤ ਨੂੰ ਲੈ ਕੇ ਬਣਾਉਣੀਆਂ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ ਸੋ ਆਉ ਚੱਲਦੇ ਆ ਕਿ ਉਹ ਕਿਹੜੇ ਚਾਰ ਪੌਦੇ ਆ ਤੇ ਉਹਨਾਂ ਨੂੰ ਵਰਤਣਾ ਕਿਵੇਂ ਆ ਸਹੀ ਤਰੀਕਾ ਕਿਹੜਾ ਏ ਤੇ ਉਹ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਵਾਸਤੇ ਪਰੇਸ਼ਾਨੀਆਂ ਵਾਸਤੇ ਸਾਨੂੰ ਫਾਇਦੇ ਦਿੰਦੇ ਆ ਦੋਸਤੋ ਇਹ ਪਹਿਲੇ ਪੌਦੇ ਦੀ ਗੱਲ ਕਰੀਏ ਤਾਂ ਉਹ ਹੈਗੇ ਤુલਸੀ ਤુલਸੀ ਦੇ ਜਿਹੜੇ ਪੱਤੇ ਆ ਦੋਸਤੋ ਤુલਸੀ ਆਮੀ ਅਸੀਂ ਘਰਾਂ 'ਚ ਵੇਖਦੇ ਵੀ ਆ ਤੇ ਬੜੀ ਆਸਾਨੀ ਨਾਲ ਨਰਸਰੀ ਤੋਂ ਮਿਲ ਵੀ ਜਾਂਦਾ ਏ ਪੌਦਾ ਆਨਲਾਈਨ ਵੀ ਤੁਸੀਂ ਇਹਨੂੰ ਲੈ ਸਕਦੇ ਆ ਤુલਸੀ ਐਂਟੀ ਇਨਫਲੇਮੇਟਰੀ ਗੁਣ ਰੱਖਦਾ ਏ ਸਾਡੇ ਸੋਜਾਂ ਨੂੰ ਘੱਟ ਕਰਦਾ ਏ ਤੇ ਐਂਟੀਆਕਸੀਡੈਂਟ ਗੁਣ ਵੀ ਇਹਦੇ 'ਚ ਹੁੰਦੇ ਆ ਸਾਡੇ ਸਰੀਰ 'ਚ ਹਾਨੀਕਾਰਕ ਪਦਾਰਥਾ ਉਹਨਾਂ ਨੂੰ ਬਾਹਰ ਕੱਢਣ 'ਚ ਸਾਡੀ ਸਹਾਇਤਾ ਕਰਦਾ ਏ ਤુલਸੀ ਹਜ਼ਾਰਾਂ ਸਾਲਾਂ ਪਹਿਲਾਂ ਵੀ ਦਵਾਈ ਦੇ ਤੌਰ ਤੇ ਵਰਤੀ ਜਾਂਦੀ ਸੀਗੀ ਏ ਦੋਸਤੋ ਇਹਦੇ ਨਾਲ ਨਾਲ ਤુલਸੀ ਦਾ ਜਿਹੜਾ ਪੌਦਾ ਏ ਉਹ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦਾ ਏ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤਾਂ ਉਹਨੂੰ ਵਧਾਉਂਦਾ ਜਿਨ੍ਹਾਂ ਨੂੰ ਸਟ੍ਰੈਸ ਰਹਿੰਦਾ ਦਿਮਾਗੀ ਬੋਝ ਰਹਿੰਦਾ ਉਹਨਾਂ ਵਾਸਤੇ ਵੀ ਬਹੁਤ ਵਧੀਆ ਏ ਤુલਸੀ ਦਾ ਪੌਦਾ ਤુલਸੀ ਦੇ ਪੱਤੇ ਸਟ੍ਰੈਸ ਨੂੰ ਵੀ ਘੱਟ ਕਰਦੇ ਆ ਤੇ ਸੀਜ਼ਨਲ ਜਿਹੜਾ ਬੁਖਾਰ ਜ਼ੁਕਾਮ ਰੇਸ਼ਾ ਹੋ ਜਾਂਦਾ ਏ ਉਹਦੇ ਵਾਸਤੇ ਵੀ ਬਹੁਤ ਵਧੀਆ ਏ ਫਲੂ ਹੋ ਜਾਂਦਾ ਬੁਖਾਰ ਹੋ ਜਾਂਦਾ ਸੋ ਇਹ ਸਾਡੇ ਡਾਈਜੈਸਟਿਵ ਸਿਸਟਮ ਲਈ ਵੀ ਬਹੁਤ ਵਧੀਆ ਏ ਡਾਈਜੈਸਟਿਵ ਸਿਸਟਮ ਨੂੰ ਪਾਚਨ ਕਿਰਿਆ ਨੂੰ ਵੀ ਵਧੀਆ ਬਣਾਉਂਦੇ ਆ ਤੇ ਇਹਨਾਂ ਨੂੰ ਵਰਤਣਾ ਕਿਵੇਂ ਆ ਤੁਸੀਂ 4 ਤੋਂ 5 ਪੱਤੇ ਲੈ ਲਓ ਇਹਨਾਂ ਨੂੰ ਇੱਕ ਗਲਾਸ ਪਾਣੀ ਚ ਉਬਾਲ ਲਓ ਤੇ ਜਦੋਂ ਵਧੀਆ ਤਰੀਕੇ ਨਾਲ ਉਬਲ ਜਿਆ ਨੂੰ ਛਾਣ ਕੇ ਇਹਦੇ ਵਿੱਚ ਇੱਕ ਚਮਚਾ ਸ਼ਹਿਦ ਦਾ ਮਿਲਾ ਕੇ ਲਓ ਇਹਦੇ ਨਾਲ ਤੁਹਾਡੀ ਇਮਿਊਨਿਟੀ ਵੀ ਬੂਸਟ ਹੋਊਗੀ ਇਹਦੇ ਨਾਲ ਨਾਲ ਤੁਹਾਡੀ ਕਹਿ ਲਓ ਵੀ ਜਿਹੜਾ ਤੁਹਾਡਾ ਰੇਸ਼ਾ ਨਜਲਾ ਜਕਾਮ ਆ ਉਹ ਤੋਂ ਵੀ ਤੁਹਾਨੂੰ ਰਾਤ ਮਿਲੋਗੇ ਤੇ ਦੋਸਤੋ ਤુલਸੀ ਦੇ ਪੱਤੇ ਜਿਨ੍ਹਾਂ ਨੂੰ ਐਕਨੇ ਹੋ ਜਾਂਦਾ ਈ ਫਿੰਸੀਆਂ ਹੋ ਜਾਂਦੀਆਂ ਏ ਇਹਨਾਂ ਪੱਤਿਆਂ ਨੂੰ ਕੁੱਟ ਕੇ ਇਹਨਾਂ ਦਾ ਜਿਹੜਾ ਪੇਸਟ ਆ ਉਹ ਲਗਾਉਣਾ ਵੀ ਸਾਡੇ ਸਕਿਨ ਦੀਆਂ ਜਿਹੜੀਆਂ ਅਲਰਜੀਜ਼ ਆ ਜਾਂ ਐਕਨੇ ਹੋ ਜਾਂਦੀ ਆ ਉਹ ਤੋਂ ਸਾਨੂੰ ਬੜੀ ਰਾਹਤ ਮਿਲਦੀ ਆ ਇਹਦੇ ਨਾਲ ਨਾਲ ਸਟ्रेस ਵਾਸਤੇ ਜੇ ਤੁਸੀਂ ਲੈਣਾ ਏ ਤਾਂ ਦਿਨ ਚ ਦੋ ਵਾਰੀ ਇਹਦਾ ਸੇਵਨ ਕਰੋ ਇਹਨੂੰ ਚਾਹ ਚ ਪਾ ਲਓ ਇਹਦੇ ਪੱਤੇ 4 ਤੋਂ 5 ਦੀ ਗਿਣਤੀ ਚ ਧੋ ਕੇ ਇਨਾਂ ਨੂੰ ਚਾਹ ਦੇ ਵਿੱਚ ਵਧੀਆ ਤਰੀਕੇ ਨਾਲ ਉਬਾਲ ਕੇ ਇਨਾਂ ਦੀ ਚਾਹ ਬਣਾ ਕੇ ਪੀਓ ਸਵੇਰੇ ਤੇ ਸ਼ਾਮ ਨੂੰ ਤਾਂ ਇਹ ਤੁਹਾਨੂੰ ਸਟ्रेस ਤੋਂ ਵੀ ਰਾਹਤ ਦਿੰਦੀ ਆ ਸੋ ਇਹ ਤਾਂ ਸੀਗਾ ਤુલਸੀ ਬਾਰੇ ਜਾਣਕਾਰੀ ਤੇ ਦੋਸਤੋ ਅਗਲਾ ਪੌਦਾ ਜਿਹੜਾ ਸਾਡੇ ਸਰੀਰ ਵਾਸਤੇ ਬਹੁਤ ਫਾਇਦੇ ਰੱਖਦਾ ਏ ਉਹ ਹੈਗਾ ਇਕਵਾਰ ਜਿਹਨੂੰ ਅਸੀਂ অ্যালোਵਿਰਾ ਵੀ ਕਹਿ ਦਿੰਦੇ ਆ ਦੋਸਤੋ ਇਕਵਾਰ ਦੇ ਵਿੱਚ ਜਿਹੜਾ ਜੈਲ ਨਮਾ ਪਦਾਰਥ ਹੁੰਦਾ ਉਹ ਸਾਡੀ ਸਿਹਤ ਲਈ ਬਹੁਤ ਫਾਇਦੇ ਰੱਖਦਾ ਏ ਕਵਾਰ ਵੀ ਬੜੀ ਆਸਾਨੀ ਨਾਲ ਤੁਸੀਂ ਘਰੇ ਅਗਾ ਸਕਦੇ ਆ ਗਮਲੇ ਚ ਵੀ ਅਗਾ ਸਕਦੇ ਆ ਸੋ ਇਹਦੀ ਕਵਾਰ ਦੀ ਇੱਕ ਪੱਤੀ ਲਓ ਇਹਨੂੰ ਉੱਪਰੋਂ ਛੇਲ ਲਓ ਤੇ ਵਿੱਚੋਂ ਜਿਹੜਾ ਇਹਦਾ ਗੁੱਦਾ ਹੁੰਦਾ ਜੈਲ ਹੁੰਦੀ ਆ ਉਹ ਕੱਢ ਕੇ ਉਹਨੂੰ ਤੁਸੀਂ ਸਕਿਨ ਤੇ ਵੀ ਅਪਲਾਈ ਕਰ ਸਕਦੇ ਆ ਜੇ ਕੋਈ ਅਲਰਜੀ ਆ ਸਕਿਨ ਦੀ ਜਾਂ ਕੋਈ ਇਨਫੈਕਸ਼ਨ ਆ ਉਹਦੇ ਤੋਂ ਵੀ ਬੜੀ ਰਾਹਤ ਦਿੰਦਾ ਏ ਇਹਦੇ ਨਾਲ ਨਾਲ ਇਹ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਕਬਜ ਦੀ ਪਰੇਸ਼ਾਨੀ ਨੂੰ ਵੀ ਠੀਕ ਕਰਦਾ ਇੱਕ ਪੱਤੀ ਤੋੜ ਕੇ ਇਹਦੀ ਵਿੱਚੋਂ ਜੈਲ ਕੱਢ ਕੇ ਤੁਸੀਂ ਤੈਨੂੰ ਗ੍ਰाइंड ਕਰ ਲੋ ਇਹਦਾ ਜੂਸ ਬਣਾ ਲਓ ਵਿੱਚ ਪਾਣੀ ਮਿਲਾ ਕੇ ਬਣਾ ਲਓ ਜਾਂ ਜੂਸ ਚ ਮਿਲਾ ਲਓ ਤਾਂ ਸਵੇਰੇ ਤੁਸੀਂ ਨਿਰਨੇ ਕਾਲ ਜੇ ਖਾਲੀ ਪੇੜੇ ਦਾ ਸੇਵਨ ਕਰੋ ਤਾਂ ਤੁਹਾਡਾ ਪੇਟ ਬਿਲਕੁਲ ਸਾਫ਼ ਹੋ ਜਾਊਗਾ ਅੰਦਰੋਂ ਟੌਕਸਿਨਸ ਨੂੰ ਵੀ ਅੰਦਰੋਂ ਸਾਫ਼ ਕਰਦਾ ਏ ਸਾਡੇ ਅੰਤੜੀਆਂ ਨੂੰ ਅੰਦਰੋਂ ਪੂਰੀ ਤਰ੍ਹਾਂ ਸਾਫ਼ ਕਰਦਾ ਏ ਜਿਹੜੇ ਕੈਲੋਵੀ ਹਾਨੀਕਾਰਕ ਪਦਾਰਥਾ ਸਰੀਰ ਚ ਉਹਨਾਂ ਨੂੰ ਬਾਹਰ ਕੱਢਦਾ ਟਿੱਕਾ ਬਜਦੀ ਪਰੇਸ਼ਾਨੀ ਲਈ ਵੀ ਬਹੁਤ ਵਧੀਆ ਏ ਤੇ ਜਿਨ੍ਹਾਂ ਦੇ ਵਾਲ ਝੜਦੇ ਆ ਜਾਂ ਜਿਨ੍ਹਾਂ ਨੂੰ ਕੋਈ హెయిర్ ਪ੍ਰੋਬਲਮ ਆ ਉਹ ਵੀ ਇਹਦਾ ਯੂਜ਼ ਕਰ ਸਕਦੇ ਆ ਉਹਨਾਂ ਵਾਸਤੇ ਵੀ ਬਹੁਤ ਵਧੀਆ ਇੱਕ ਵਾਰ ਦੀ ਜਿਹੜੀ ਜੈਲ ਹੁੰਦੀ ਆ ਦੋਸਤੋ ਕੁਵਾਰ ਤੋਂ ਬਾਅਦ ਅਗਲਾ ਜਿਹੜਾ ਪੌਦਾ ਸਾਡੇ ਸਿਹਤ ਵਾਸਤੇ ਫਾਇਦੇ ਰੱਖਦਾ ਏ ਉਹ ਹੈਗੀ ਆ ਪੁਦੀਨਾ ਦੋਸਤੋ ਪੁਦੀਨੇ ਦੇ ਜਿਹੜੇ ਪੱਤੇ ਜੇ ਅਸੀਂ ਇਹਨਾਂ ਦਾ ਸੇਵਨ ਕਰਦੇ ਆ ਤਾਂ ਇਹ ਵੀ ਸਾਨੂੰ ਸੀਜ਼ਨਲ ਜਿਹੜੀਆਂ ਇਨਫੈਕਸ਼ਨ ਹੋ ਜਾਂਦੀਆਂ ਐ ਜਾਂ ਕੋਈ ਅਲਰਜੀ ਹੋ ਜਾਂਦੀ ਆ ਉਹਨਾਂ ਵਾਸਤੇ ਬਹੁਤ ਵਧੀਆ ਫਲੂ ਵਾਸਤੇ ਦੇ ਨਾਲ ਨਾਲ ਜਿਹੜਾ ਪੁਦੀਨਾ ਹੈ ਇਹ ਸਾਡੇ ਬਲੋਟਿੰਗ ਇੰਡਾਈਜੈਸ਼ਨ ਤੇ ਜਿਨ੍ਹਾਂ ਨੂੰ ਐਸਿਡਿਟੀ ਜ਼ਿਆਦਾ ਰਹਿੰਦੀ ਆ ਛਾਤੀ 'ਚ ਜਲਣੇ ਰਹਿੰਦੀ ਆ ਉਹਨਾਂ ਵਾਸਤੇ ਬਹੁਤ ਵਧੀਆ ਹੈ ਸੋ ਪੁਦੀਨੇ ਨੂੰ ਤੁਸੀਂ ਇੱਕ ਕੱਪ ਪਾਣੀ ਦੇ ਵਿੱਚ ਇਹਨੂੰ ਉਬਾਲ ਲਓ 4 ਤੋਂ 5 ਪੱਤੀਆਂ ਸੋ ਇਹਦਾ ਤੁਸੀਂ ਸੇਵਨ ਕਰੋ ਜਦੋਂ ਵਧੀਆ ਤਰੀਕੇ ਨਾਲ ਉਬਲ ਜੇ ਤੁਸੀਂ ਚਾਹ ਚ ਵੀ ਮਿਲਾ ਸਕਦੇ ਆ ਬਾਕੀ ਜਿਨ੍ਹਾਂ ਨੂੰ ਐਸਿਡਿਟੀ ਰਹਿੰਦੀ ਆ ਉਹ ਪਾਣੀ ਦੇ ਵਿੱਚ ਹੀ ਮਿਲਾ ਕੇ ਪੀਣ ਸੋ ਪੁਦੀਨੇ ਦੇ ਵਿੱਚ ਵੀ ਮੈਂਥੋਲ ਹੁੰਦਾ ਏ ਜਿਹੜਾ ਸਾਨੂੰ ਠੰਡਕ ਦਾ ਅਹਿਸਾਸ ਦਿੰਦਾ ਏ ਇਹਦੇ ਨਾਲ ਨਾਲ ਸਾਨੂੰ એનਰਜੈਟਿਕ ਰੱਖਦਾ ਏ ਪੂਰਾ ਦਿਨ ਤਰੋਤਾਜ਼ਾ ਰੱਖਦਾ ਏ ਸਾਡੇ ਬ੍ਰੇਨ ਨੂੰ ਸਟ्रेस ਵਾਸਤੇ ਵੀ ਬਹੁਤ ਵਧੀਆ ਇਹ ਪੁਦੀਨੇ ਦਾ ਜਿਹੜਾ ਅਸੀਂ ਸੇਵਨ ਜੇ ਅਸੀਂ ਕਰਾਂਗੇ ਸੋ ਸਟ्रेस ਲਈ ਵੀ ਤੁਸੀਂ ਦਿਨ ਚ ਦੋ ਵਾਰੀ ਇਹਦਾ ਸੇਵਨ ਕਰੋ ਪੁਦੀਨੇ ਦੀ ਪੱਤੀਆਂ ਨੂੰ ਉਬਾਲ ਕੇ ਤੁਹਾਨੂੰ ਬਹੁਤ ਫਾਇਦੇ ਮਿਲੂਗੇ ਪਦੀਨੇ ਦੀ ਪੱਤੀਆਂ ਤੋਂ ਵੀ ਤੇ ਇਹ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹਨੂੰ ਵੀ ਵਧਾਉਂਦਾ ਏ ਤੇ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਜਿਨ੍ਹਾਂ ਨੂੰ ਗੈਸ ਰਹਿੰਦੀ ਬਲੌਟਿੰਗ ਰਹਿੰਦੀ ਹੈ ਫਾਰ ਆ ਰਿਹਾ ਹੁੰਦਾ ਉਹਨਾਂ ਵਾਸਤੇ ਬਹੁਤ ਵਧੀਆ ਹੈ ਤੇ ਦੋਸਤੋ ਪਦੀਨੇ ਦੇ ਪੱਤੇ ਜਿਨ੍ਹਾਂ ਨੂੰ ਮਾਈਗਰੇਨ ਰਹਿੰਦਾ ਸਿਰ ਦਰਦ ਰਹਿੰਦਾ ਉਹਨਾਂ ਲਈ ਵੀ ਬਹੁਤ ਵਧੀਆ ਹੈ ਸੋ ਸਵੇਰੇ ਤੇ ਸ਼ਾਮ ਇਹਨਾਂ ਨੂੰ ਪਾਣੀ 'ਚ ਉਬਾਲ ਕੇ ਇਹਨਾਂ ਦਾ ਸੇਵਨ ਕਰੋ ਤਾਂ ਤੁਹਾਨੂੰ ਬਹੁਤ ਰਾਹਤ ਮਿਲੂਗੀ ਇਹਦੇ ਨਾਲ ਨਾਲ ਪਦੀਨੇ ਜਿਨ੍ਹਾਂ ਨੂੰ ਜ਼ਿਆਦਾ ਰੇਸ਼ਾ ਰਹਿੰਦਾ ਹੈ ਉਹਨਾਂ ਨੇ ਕੀ ਕਰਨਾ ਹੈ ਪਦੀਨੇ ਦੇ 8 ਤੋਂ 10 ਪੱਤੀਆਂ ਲਓ ਇਹਨਾਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲਓ ਤੇ ਇਸ ਪਾਣੀ ਦੀ ਤੁਸੀਂ ਭਾਫ਼ ਲੈਣੀ ਆ। ਸੋ ਇਹਦੇ ਨਾਲ ਤੁਹਾਡਾ ਜਿਹੜਾ ਰੈਸਪੀਰੇਟਰੀ ਟਰੈਕ ਆ ਉਹਦਾ ਰਾਹ ਖੁੱਲਦਾ ਹੈ ਅੰਦਰੋਂ ਤੁਹਾਡਾ ਸਾਹ ਵਧੀਆ ਹੁੰਦਾ ਹੈ ਤੇ ਤੁਹਾਨੂੰ ਬੜਾ ਆਰਾਮ ਮਿਲਦਾ ਹੈ ਰੇਸ਼ੀਏ ਤੋਂ ਨਜਲੇ ਤੋਂ ਸਾਈਨਸ ਦੀ ਜਿਨ੍ਹਾਂ ਨੂੰ ਪ੍ਰੋਬਲਮ ਆ ਉਹਨਾਂ ਵਾਸਤੇ ਵੀ ਬਹੁਤ ਵਧੀਆ। ਦੋਸਤੋ ਅਗਲਾ ਜਿਹੜਾ ਪੌਦਾ ਸਾਡੀ ਸਿਹਤ ਲਈ ਫਾਇਦੇ ਰੱਖਦਾ ਉਹ ਹੈਗਾ ਲੈਮਨ ਗ੍ਰਾਸ ਦਾ। ਦੋਸਤੋ ਲੈਮਨ ਗ੍ਰਾਸ ਸਾਡੇ ਡਾਈਜੈਸਟਿਵ ਸਿਸਟਮ ਲਈ ਬਹੁਤ ਵਧੀਆ ਹੈ। ਸਾਡੀਆਂ ਅੰਤੜੀਆਂ ਵਾਸਤੇ ਬਹੁਤ ਵਧੀਆ ਹੈ। ਇਦੇ ਨਾਲ ਨਾਲ ਇਹਦਾ ਜਿਹੜਾ ਅਰੋਮਾ ਹੈ ਇਹਦੀ ਜਿਹੜੀ ਮਹਿਕ ਆ ਇਹਦੇ ਨਾਲ ਸਾਨੂੰ ਅੰਜਾਇਟੀ ਇਹਦੇ ਨਾਲ ਨਾਲ ਸਟ्रेस ਤੋਂ ਰਾਹਤ ਮਿਲਦੀ ਆ ਸੋ ਲੈਮਨ ਗ੍ਰਾਸ ਦਾ ਤੁਸੀਂ ਕੁਝ ਪੱਤੀਆਂ ਲਓ ਇਹਨਾਂ ਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਲਓ ਸਵੇਰੇ ਨਿਰਨੇ ਕਾਲ ਜੀ ਇਹਨਾਂ ਦੀ ਚਾਹ ਪੀਓ ਇਹਦੇ ਨਾਲ ਤੁਹਾਨੂੰ ਡਾਈਜੈਸਟਿਵ ਸਿਸਟਮ ਵੀ ਤੁਹਾਡਾ ਸਟਰੋਂਗ ਹੋਊਗਾ ਇਹਦੇ ਨਾਲ ਨਾਲ ਐਂਟੀ ਇਨਫਲੇਮੇਟਰੀ ਤੇ ਐਂਟੀਆਕਸੀਡੈਂਟ ਪ੍ਰੋਪਰਟੀਆਂ ਰੱਖਦਾ ਹੈ ਸੋ ਦੋਸਤੋ ਲੈਮਨ ਗ੍ਰਾਸ ਜਿਨ੍ਹਾਂ ਨੂੰ ਅਫਾਰਾ ਰਹਿੰਦਾ ਬਲੌਟਿੰਗ ਰਹਿੰਦੀ ਉਹਨਾਂ ਲਈ ਵੀ ਬਹੁਤ ਵਧੀਆ ਹੈ ਤੇ ਸਾਡੇ ਸਟ੍ਰੈਸ ਨੂੰ ਅੰਜਾਇਟੀ ਨੂੰ ਵੀ ਕੱਟ ਕਰਦਾ ਹੈ